ਦੁਨੀਆ ਦਾ ਸਭ ਤੋਂ ਲੰਬਾ ਬੰਦਾ, ਸਭ ਤੋਂ ਲੰਬੀ ਹਾਈਟ ਵਾਲਾ ਬੰਦਾ, ਜਿਹਦੇ ਬੂਟ ਦਾ ਸਾਈਜ਼ ਵੀ ਇੱਕ ਨਾਰਮਲ ਬੰਦੇ ਦੇ ਮੂੰਹ ਜਿੱਡਾ, ਤੇ ਇਹਦਾ ਕੱਦ, ਇਹਦੀ ਹਾਈਟ ਅੱਠ ਫੁੱਟ ਇੱਕ ਇੰਚ ਆ। ਸਹੀ ਸੁਣਿਆ ਤੁਸੀਂ। ਇਸ ਬੰਦੇ ਬਾਰੇ ਗੱਲ ਕਰਦੇ ਹਾਂ, ਕਿੱਥੋਂ ਦੇ ਰਹਿਣ ਵਾਲਾ, ਇਹਦੀ ਹਾਈਟ ਇੰਨੀ ਵੱਧ ਕਿਵੇਂ ਗਈ, ਕੀ ਇਹਦਾ ਨਾਮ ਹੈ ਜਾਂ ਕੀ ਕੀ ਇਹਨੇ ਰਿਕਾਰਡ ਹਾਸਲ ਕਰ ਲਿਆ। ਇਹ ਬੰਦਾ ਜੀ, ਨਾਮ ਆ ਇਹਦਾ ਸੁਲਤਾਨ, ਟਰਕੀ ਸ਼ਹਿਰ ਦਾ ਰਹਿਣ ਵਾਲਾ ਬੰਦਾ ਸੁਲਤਾਨ। ਇੱਕ ਨਾਰਮਲ ਜਿਹੇ ਘਰੇ ਪੈਦਾ ਹੁੰਦਾ ਹੈ, ਪਰ ਨਾਰਮਲ ਘਰੇ ਪੈਦਾ ਹੋ ਕੇ ਇਹ ਆਪ ਨਾਰਮਲ ਨਹੀਂਗਾ। ਆਪ ਨਾਰਮਲ ਨਹੀਂਗਾ ਦਾ ਮਤਲਬ ਇਹਦੀ ਹਾਈਟ ਲੰਬੀ ਨਹੀਂ ਕਹਿ ਸਕਦੇ, ਲੰਬੀ ਤੋਂ ਲੰਬੀ ਤੋਂ ਲੰਬੀ ਆ, ਅੱਠ ਫੁੱਟ ਇੱਕ ਇੰਚ ਆ। ਨਾਰਮਲ ਘਰ ਇਹਦੇ ਲਈ ਸੂਟ ਨਹੀਂ ਕਰਦਾ, ਨਾਰਮਲ ਗੱਡੀ 'ਚ ਬੈਠ ਨਹੀਂ ਸਕਦਾ, ਤੇ ਬਹੁਤ ਹੀ ਜ਼ਿਆਦਾ ਛੋਟੀ ਹਾਈਟ ਵਾਲੇ ਬੰਦੇ ਨਾਲ ਇਹ ਗੱਲਬਾਤ ਨਹੀਂ ਕਰ ਸਕਦਾ, ਛੋਟੀ ਹਾਈਟ ਵਾਲੇ ਬੰਦੇ ਨਾਲ ਕਹਿੰਦੇ ਰਹਿ ਵੀ ਨਹੀਂ ਸਕਦਾ। ਦੁਨੀਆ ਤੋਂ ਸਭ ਤੋਂ ਲੰਬਾ ਬੰਦਾ ਇਹ, ਇਹਦਾ ਨਾਮ ਆ ਜੀ ਸੁਲਤਾਨ। ਕਹਿੰਦੇ ਨੇ ਕਿ ਜਿੱਡੀਆਂ ਇਹਦੀਆਂ ਲੱਤਾਂ ਨੇ, ਦੁਨੀਆ ਦੇ ਸੱਤਰ ਪਰਸੈਂਟ ਲੋਕ ਤਾਂ ਇਹਦੇ ਲੱਕ ਤੱਕ ਹੀ ਆਉਂਦੇ ਆ। ਤੁਸੀਂ ਇੱਥੋਂ ਆਪ ਹੀ ਹਿਸਾਬ ਲਾ ਲਓ, ਅੱਠ ਫੁੱਟ ਇੱਕ ਇੰਚ ਇਸ ਬੰਦੇ ਦੀ ਲੰਬਾਈ ਆ, ਦੋ ਬੰਦਿਆਂ ਜਿੰਨਾ ਉੱਚਾ। ਜੇ ਦੋ ਬੰਦੇ ਦੇ ਨਾਲ ਬਰਾਬਰ ਖੜਾ ਦਈਏ ਫੇਰ ਇਹਦੀ ਹਾਈਟ ਬਣਦੀ ਆ। ਇਹਦੇ ਬੂਟ ਜਿੱਡਾ ਤਾਂ ਕਹਿੰਦੇ ਕਿਸੇ ਨਾਰਮਲ ਬੰਦੇ ਦਾ ਮੂੰਹ ਹੀ ਆ। ਮੇਰੀ ਗੱਲ ਕਰ ਲਓ, ਦੇਖਣ ਵਾਲੇ ਜਿਹੜੇ ਭਰਾ ਨੇ, ਆਪਣੀ ਆਮ ਹੀ ਨਾਰਮਲ ਹਾਈਟ ਜੇ ਕਹਿ ਲਈਏ ਪੰਜ ਗਿਆਰਾਂ ਹੋਊਗੀ, ਪੰਜ ਬਾਰਾਂ, ਜਾਂ ਕਿਸੇ ਦੀ ਛੇ ਫੁੱਟ ਹੋਊਗੀ, ਸਾਢੇ ਛੇ, ਸੱਤ ਫੁੱਟ ਵੀ ਹੋ ਸਕਦੀ ਆ, ਪਰ ਇਹ ਅੱਠ ਫੁੱਟ ਉੱਚਾ। ਤੁਸੀਂ ਆਪ ਹੀ ਦੇਖ ਲਓ, ਅੱਠ ਫੁੱਟ ਦੀ ਇਹਦੀ ਲੰਬਾਈ ਆ। ਇਹਦੇ ਵਾਸਤੇ ਸਪੈਸ਼ਲ ਬੂਟ ਤਿਆਰ ਹੁੰਦੇ ਨੇ, ਇਹਦੇ ਵਾਸਤੇ ਸਪੈਸ਼ਲ ਲੀੜੇ ਤਿਆਰ ਹੁੰਦੇ ਨੇ, ਇਹਦੇ ਵਾਸਤੇ ਸਪੈਸ਼ਲ ਬੈੱਡ ਤਿਆਰ ਆ, ਇਹਦੇ ਵਾਸਤੇ ਇਹਦਾ ਆਪ ਹੀ ਸਪੈਸ਼ਲ ਘਰ ਵੀ ਤਿਆਰ ਆ। ਆਮ ਕਿਸੇ ਦੇ ਘਰੇ ਵੜ ਕੇ ਇਹ ਗੇਟ ਲੰਘ ਨਹੀਂ ਸਕਦਾ, ਜੇ ਲੰਘ ਗਿਆ ਤਾਂ ਇਹ ਬਹਿ ਨਹੀਂ ਸਕਦਾ, ਇਹ ਪੈ ਨਹੀਂ ਸਕਦਾ, ਤੇ ਜਾਂ ਇਹ ਪਲੇਟ 'ਚ ਖਾ ਨਹੀਂ ਸਕਦਾ। ਇਹਦੇ ਲਈ ਸਾਰੀ ਚੀਜ਼ ਕਸਟਮਾਈਜ਼ ਆ ਇਹਦੇ ਹਿਸਾਬ ਦੇ ਨਾਲ, ਕਿਉਂਕਿ ਇਸ ਬੰਦੇ ਦੇ ਹੱਥ, ਪੈਰ, ਕੰਨ, ਨੱਕ, ਮੂੰਹ, ਕੱਲੀ ਹਾਈਟ ਨਹੀਂ, ਸਾਰੀਆਂ ਚੀਜ਼ਾਂ ਹੀ ਇੱਕ ਨਾਰਮਲ ਬੰਦੇ ਤੋਂ ਦੁੱਗਣੀਆਂ ਤਿੱਗਣੀਆਂ ਨੇ। ਤੇ ਇੱਥੋਂ ਤੱਕ ਕਿ ਲਿਖਣ ਵਾਲਾ ਪੈਨ ਵੀ ਇਹਦਾ ਕਸਟਮਾਈਜ਼ ਕਰਾਇਆ ਹੋਇਆ, ਵੱਡਾ ਪੈਨ ਇਹਦੇ ਵਾਸਤੇ ਜਿਹਦੇ ਨਾਲ ਇਹ ਲਿਖਦਾ। ਇਹ ਇੰਨਾ ਕੁ ਵੱਡਾ ਹੈ ਕਿ ਜਦੋਂ ਇਹ ਦਸ ਸਾਲ ਦਾ ਸੀ, ਤੁਹਾਨੂੰ ਇਹ ਦੱਸਦਾ ਵੀ ਇਹ ਇੰਨਾ ਵੱਡਾ ਹੋਇਆ ਕਿਵੇਂ। ਜਦੋਂ ਇਹ ਦਸ ਸਾਲ ਦਾ ਸੀ ਉਦੋਂ ਡਾਕਟਰਾਂ ਨੇ ਕਿਹਾ ਸੀ ਕਿ ਇਹਦੇ ਬ੍ਰੇਨ ਦੇ ਵਿੱਚ ਟਿਊਮਰ ਹੈ, ਇਹਨੂੰ ਟਿਊਮਰ ਦੀ ਬਿਮਾਰੀ ਹੈ, ਜਿਹਦੇ ਕਰਕੇ ਇਹ ਲੰਬਾ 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 ਹੋਈ ਗਿਆ, ਜਿਹਦੇ ਕਰਕੇ ਇਹਦੀ ਹਾਈਟ ਵਧੀ ਗਈ, ਰੁਕੀ ਨਹੀਂ। ਪਰ ਹੁਣ ਇਸ ਨੇ ਅਮਰੀਕਾ ਤੋਂ ਕਿਸੇ ਡਾਕਟਰ ਤੋਂ ਸਲਾਹ ਲਈ, ਉਹ ਤੋਂ ਦਵਾਈ ਲਈ, ਉੱਥੇ ਟਰੀਟਮੈਂਟ ਉਹਦੇ ਕੋਲ ਚੱਲ ਰਿਹਾ, ਜਿਹਦੇ ਕਰਕੇ ਇਹਦੀ ਹਾਈਟ ਫਿਰ ਵੀ ਅੱਠ ਫੁੱਟ ਤੇ ਜਾ ਕੇ ਰੁਕ ਗਈ। ਰੁਕ ਗਈ ਹਾਈਟ ਇਹਦੀ, ਖੜੀ ਹੈ ਹੁਣ ਅੱਠ ਫੁੱਟ ਤੇ। ਪਰ ਇਹ ਬੰਦਾ ਫੇਮਸ ਹੀ ਇੰਨਾ ਹੋ ਗਿਆ, ਨਿਊਜ਼ ਚੈਨਲਾਂ 'ਚ ਇੰਨਾ ਆ ਗਿਆ, ਤੁਹਾਨੂੰ ਦੇਖਣ ਵਾਲਿਆਂ ਨੂੰ ਕਈਆਂ ਨੂੰ ਪਤਾ ਹੀ ਹੋਣਾ ਵਾ, ਤੁਸੀਂ ਕਮੈਂਟ ਕਰ ਹੀ ਗਏ ਹੋਵੋਗੇ ਹੁਣ ਨੂੰ ਤਾਂ। ਤੇ ਇਹਨੇ ਇੱਕ ਸੌ ਅਠਾਈ ਕੰਟਰੀਆਂ ਵੀ ਘੁੰਮੀਆਂ ਨੇ। ਇੱਕ ਸੌ ਅਠਾਈ ਕੰਟਰੀਆਂ ਘੁੰਮੀਆਂ ਆਪ ਨਹੀਂ, ਇੱਕ ਸੌ ਅਠਾਈ ਕੰਟਰੀਆਂ ਦੇ ਦੇਸ਼ਾਂ ਵਿਦੇਸ਼ਾਂ ਦੇ ਲੋਕਾਂ ਨੇ, ਹੋਰ ਕੰਟਰੀਆਂ ਦੇ ਨੇ ਇਹਨਾਂ ਨੂੰ ਸੱਦਿਆ, ਇਹਦੀ ਇੰਟਰਵਿਊ ਵੀ ਹੋਈ ਆ।
ਤੇ ਇਹਨੂੰ ਮਾਨ ਸਨਮਾਨ ਵੀ ਕੀਤਾ ਗਿਆ ਤੇ ਇਹਨੂੰ ਮੈਡਲ ਵੀ ਮਿਲੇ ਗਏ। ਮੈਡਲ ਇੱਕ ਸਭ ਤੋਂ ਦੁਨੀਆ ਤੋਂ ਲੰਬਾ ਆਦਮੀ ਹੋਣ ਦੇ ਮੈਡਲ ਵੀ ਇਸ ਬੰਦੇ ਨੂੰ ਮਿਲੇ ਨੇ, ਸਰਟੀਫਿਕੇਟ ਵੀ ਮਿਲੇ ਹੋਏ ਨੇ, ਖਿਤਾਬ ਵੀ ਜਿੱਤੇ ਹੋਏ ਨੇ ਇਸ ਬੰਦੇ ਨੇ। ਤੇ ਇਸ ਬੰਦੇ ਦੀ ਕਹਾਣੀ ਆ, ਨਾਮ ਇਹਦਾ ਸੁਲਤਾਨ, ਅੱਠ ਫੁੱਟ ਦਾ ਜੋ ਬੰਦਾ। ਇਹੋ ਜਿਹੀਆਂ ਹੋਰ ਚੀਜ਼ਾਂ ਦੇਖਣ ਲਈ, ਹੋਰ ਗੱਲਾਂ ਸੁਣਨ ਲਈ ਆਪਣੇ ਪੇਜ Pendu Junction ਨੂੰ YouTube, Facebook, Instagram ਤੇ ਫੋਲੋ ਕਰ ਲਓ। ਧੰਨਵਾਦ।